ਦੇਖੋ, punjab ਦੇ ਬਹੁਤ ਮਾੜੇ ਹਾਲਾਤ ਨੇ, ਸਰਕਾਰ ਇਹਨਾਂ ਕੋਲ ਸੰਭਲ ਨਹੀਂ ਰਹੀ। Punjab ਦੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਉਧਰੋਂ ਤੇ ਗੱਲ ਕਰਦੇ ਨੇ ਬਿਜਲੀ ਫ੍ਰੀ ਦੀਆਂ, ਉਧਰੋਂ ਇਹ ਅੱਜ ਵਹੀਕਲਾਂ ਤੇ ਵੀ ਟੈਕਸ ਇੰਨਾ ਜ਼ਿਆਦਾ ਵਧਾ ਦਿੱਤਾ ਗਿਆ। ਪੈਟਰੋਲ ਡੀਜ਼ਲ ਸੈਂਟਰ ਸਰਕਾਰ ਨੇ 3 ਰੁਪਈਆ ਸਸਤਾ ਕੀਤਾ ਹੈ। Punjab ਦੇ ਵਿੱਚ ਪੈਟਰੋਲ ਤੇ ਡੀਜ਼ਲ ਸਸਤਾ ਹੋਣਾ ਚਾਹੀਦਾ ਸੀ, ਲੇਕਿਨ ਭਗਵੰਤ ਮਾਨ ਸਰਕਾਰ ਨੇ ਅੱਜ ਪੈਟਰੋਲ ਤੇ ਡੀਜ਼ਲ ਮਹਿੰਗਾ ਕਰਕੇ, ਖਾਸ ਤੌਰ ਤੇ ਜਿਹੜਾ ਡੀਜ਼ਲ ਮਹਿੰਗਾ ਕੀਤਾ ਹੈ, ਇਹ ਕਿਸਾਨ ਵਿਰੋਧੀ ਜਿਹੜੀ ਇਹਨਾਂ ਦੀ ਨੀਤੀ ਹੈ ਆਮ ਆਦਮੀ ਪਾਰਟੀ ਵਾਲਿਆਂ ਦੀ, ਉਹ ਨਜ਼ਰ ਆ ਰਹੀ ਹੈ। ਅੱਜ punjab ਸਰਕਾਰ ਦੇ ਕੋਲ ਕੋਈ ਪਹਿਲੂ ਨਹੀਂ, ਸਰਕਾਰ 'ਚ ਬਿਲਕੁਲ ਫੇਲੀਅਰ ਸਰਕਾਰ ਹੈ ਔਰ ਸਰਕਾਰ ਦਾ ਇੱਕ ਜਲੂਸ ਨਿਕਲਿਆ ਪਿਆ। ਦੇਖੋ, ਜਿਹੜੇ ਹਾਲਾਤ ਭਗਵੰਤ ਮਾਨ ਸਰਕਾਰ ਨੇ ਬਣਾਤੇ ਨੇ, ਲੋਕਾਂ ਨੂੰ ਇਹ ਬੈਲ ਗੱਡੀਆਂ ਤੇ ਹੀ ਚੱਲਣਾ ਪਏਗਾ, ਆਵਦੇ ਸਾਈਕਲ ਹੀ ਨਵੇਂ ਲਿਆਣੇ ਪੈਣਗੇ, ਕਿਉਂਕਿ ਇਹਨਾਂ ਨੇ ਲੋਕਾਂ ਨੂੰ ਸੜਕਾਂ ਤੇ ਚੱਲਣ ਯੋਗ ਛੱਡਣਾ ਹੀ ਨਹੀਂ। ਅੱਜ punjab ਸਰਕਾਰ ਬਿਲਕੁਲ ਫੇਲ ਹੋ ਚੁੱਕੀ ਏ, ਇਹਨਾਂ ਕੋਲੋਂ ਸਰਕਾਰ ਚੱਲ ਨਹੀਂ ਰਹੀ। ਅਫਸਰਸ਼ਾਹੀ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਹਰ ਮਹਿਕਮਾ, ਹਰ ਦਫ਼ਤਰ ਦੇ ਵਿੱਚ ਪੈਸੇ ਦੀ ਲੁੱਟਮਾਰ ਹੋ ਰਹੀ ਏ। ਬਹੁਤ ਬੁਰੇ ਹਾਲਾਤ ਨੇ। ਤੁਸੀਂ ਨਸ਼ੇ ਦੇ ਵਿੱਚ ਵੇਖ ਲਓ, ਕਿਸੇ ਚੀਜ਼ ਦੀ ਵੀ ਅੱਜ ਗੱਲ ਕਰ ਲਓ, ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਬਹੁਤ ਮਾੜੇ ਹਾਲਾਤ ਨੇ। ਆ ਹੁਣ ਤੁਸੀਂ ਆਪ ਸਿਆਣੇ ਹੋ, ਅੱਜ ਹੁਣ ਜਿਹੜਾ ਪੈਟਰੋਲ ਡੀਜ਼ਲ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈ ਨਾ, ਸੈਂਟਰ ਸਰਕਾਰ ਨੇ ਕੀਮਤਾਂ ਘਟਾਈਆਂ ਨੇ, Punjab ਦੇ ਵਿੱਚ ਹੀ ਭਗਵੰਤ ਮਾਨ ਸਰਕਾਰ ਨੇ ਕੀਮਤਾਂ ਵਧਾਈਆਂ ਨੇ, ਕਿਉਂਕਿ ਸਰਕਾਰ ਇਹਨਾਂ ਕੋਲ ਚੱਲ ਨਹੀਂ ਰਹੀ, ਪੈਸਾ ਹੈ ਨਹੀਂ, ਸਰਕਾਰੀ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹ ਹੈ ਨਹੀਂ, ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਕਿੰਨੀ ਦੇਰ ਇਹ Punjab ਦੀ ਪ੍ਰਾਪਰਟੀ ਵੇਚ ਕੇ ਇਹ ਗੁਜ਼ਾਰਾ ਕਰਨਗੇ? ਅੱਜ ਤੁਸੀਂ ਵਹੀਕਲਾਂ ਦੇ ਵੇਖ ਲਓ, ਕਾਰਾਂ, ਮੋਟਰਸਾਈਕਲ ਆਪਾਂ ਲੈਂਦੇ ਆ, ਉਹਦੇ ਤੇ ਕਿੰਨਾ ਟੈਕਸ ਵਧਾਤਾ। ਇਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਏ, ਬੁਰੇ ਹਾਲਾਤ ਨੇ punjab ਦੇ। ਦੇਖੋ, Punjab ਦੇ ਬਹੁਤ ਮਾੜੇ ਹਾਲਾਤ ਨੇ, ਸਰਕਾਰ ਇਹਨਾਂ ਕੋਲ ਸੰਭਲ ਨਹੀਂ ਰਹੀ। Punjab ਦੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਉਧਰੋਂ ਤੇ ਗੱਲ ਕਰਦੇ ਨੇ ਬਿਜਲੀ ਫ੍ਰੀ ਦੀਆਂ, ਉਧਰੋਂ ਇਹ ਅੱਜ ਵਹੀਕਲਾਂ ਤੇ ਵੀ ਟੈਕਸ ਇੰਨਾ ਜ਼ਿਆਦਾ ਵਧਾ ਦਿੱਤਾ ਗਿਆ। ਪੈਟਰੋਲ ਡੀਜ਼ਲ ਸੈਂਟਰ ਸਰਕਾਰ ਨੇ 3 ਰੁਪਈਆ ਸਸਤਾ ਕੀਤਾ ਹੈ। Punjab ਦੇ ਵਿੱਚ ਪੈਟਰੋਲ ਤੇ ਡੀਜ਼ਲ ਸਸਤਾ ਹੋਣਾ ਚਾਹੀਦਾ ਸੀ, ਲੇਕਿਨ ਭਗਵੰਤ ਮਾਨ ਸਰਕਾਰ ਨੇ ਅੱਜ ਪੈਟਰੋਲ ਤੇ ਡੀਜ਼ਲ ਮਹਿੰਗਾ ਕਰਕੇ, ਖਾਸ ਤੌਰ ਤੇ ਜਿਹੜਾ ਡੀਜ਼ਲ ਮਹਿੰਗਾ ਕੀਤਾ ਹੈ, ਇਹ ਕਿਸਾਨ ਵਿਰੋਧੀ ਜਿਹੜੀ ਇਹਨਾਂ ਦੀ ਨੀਤੀ ਹੈ ਆਮ ਆਦਮੀ ਪਾਰਟੀ ਵਾਲਿਆਂ ਦੀ, ਉਹ ਨਜ਼ਰ ਆ ਰਹੀ ਹੈ। ਅੱਜ punjab ਸਰਕਾਰ ਦੇ ਕੋਲ ਕੋਈ ਪਹਿਲੂ ਨਹੀਂ, ਸਰਕਾਰ 'ਚ ਬਿਲਕੁਲ ਫੇਲੀਅਰ ਸਰਕਾਰ ਹੈ ਔਰ ਸਰਕਾਰ ਦਾ ਇੱਕ ਜਲੂਸ ਨਿਕਲਿਆ ਪਿਆ। ਦੇਖੋ, ਜਿਹੜੇ ਹਾਲਾਤ ਭਗਵੰਤ ਮਾਨ ਸਰਕਾਰ ਨੇ ਬਣਾਤੇ ਨੇ, ਲੋਕਾਂ ਨੂੰ ਇਹ ਬੈਲ ਗੱਡੀਆਂ ਤੇ ਹੀ ਚੱਲਣਾ ਪਏਗਾ, ਆਵਦੇ ਸਾਈਕਲ ਹੀ ਨਵੇਂ ਲਿਆਣੇ ਪੈਣਗੇ, ਕਿਉਂਕਿ ਇਹਨਾਂ ਨੇ ਲੋਕਾਂ ਨੂੰ ਸੜਕਾਂ ਤੇ ਚੱਲਣ ਯੋਗ ਛੱਡਣਾ ਹੀ ਨਹੀਂ। ਅੱਜ punjab ਸਰਕਾਰ ਬਿਲਕੁਲ ਫੇਲ ਹੋ ਚੁੱਕੀ ਏ, ਇਹਨਾਂ ਕੋਲੋਂ ਸਰਕਾਰ ਚੱਲ ਨਹੀਂ ਰਹੀ।
ਅਫਸਰਸ਼ਾਹੀ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਹਰ ਮਹਿਕਮਾ, ਹਰ ਦਫ਼ਤਰ ਦੇ ਵਿੱਚ ਪੈਸੇ ਦੀ ਲੁੱਟਮਾਰ ਹੋ ਰਹੀ ਹੈ। ਬਹੁਤ ਬੁਰੇ ਹਾਲਾਤ ਨੇ। ਤੁਸੀਂ ਨਸ਼ੇ ਦੇ ਵਿੱਚ ਵੇਖ ਲਓ, ਕਿਸੇ ਚੀਜ਼ ਦੀ ਵੀ ਅੱਜ ਗੱਲ ਕਰ ਲਓ, ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਬਹੁਤ ਮਾੜੇ ਹਾਲਾਤ ਨੇ। ਆ ਹੁਣ ਤੁਸੀਂ ਆਪ ਸਿਆਣੇ ਹੋ, ਅੱਜ ਹੁਣ ਜਿਹੜਾ ਪੈਟਰੋਲ ਡੀਜ਼ਲ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈ ਨਾ, ਸੈਂਟਰ ਸਰਕਾਰ ਨੇ ਕੀਮਤਾਂ ਘਟਾਈਆਂ ਨੇ, punjab ਦੇ ਵਿੱਚ ਹੀ ਭਗਵੰਤ ਮਾਨ ਸਰਕਾਰ ਨੇ ਕੀਮਤਾਂ ਵਧਾਈਆਂ ਨੇ, ਕਿਉਂਕਿ ਸਰਕਾਰ ਇਹਨਾਂ ਕੋਲ ਚੱਲ ਨਹੀਂ ਰਹੀ, ਪੈਸਾ ਹੈ ਨਹੀਂ, ਸਰਕਾਰੀ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹ ਹੈ ਨਹੀਂ, ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਕਿੰਨੀ ਦੇਰ ਇਹ punjab ਦੀ ਪ੍ਰਾਪਰਟੀ ਵੇਚ ਕੇ ਇਹ ਗੁਜ਼ਾਰਾ ਕਰਨਗੇ? ਅੱਜ ਤੁਸੀਂ ਵਹੀਕਲਾਂ ਦੇ ਵੇਖ ਲਓ, ਕਾਰਾਂ, ਮੋਟਰਸਾਈਕਲ ਆਪਾਂ ਲੈਂਦੇ ਆ, ਉਹਦੇ ਤੇ ਕਿੰਨਾ ਟੈਕਸ ਵਧਾਤਾ। ਇਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਬੁਰੇ ਹਾਲਾਤ ਨੇ punjab ਦੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।